Mera Satguru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਰਸੋਈ ਦੇ ਵਿੱਚ ਚੱਪਲਾਂ ਲੈ ਕੇ ਜਾਣਾ ਸਹੀ ਹੈ ਜਾਂ ਗਲਤ ਹੈ, ਕੁਝ ਕੁ ਬੇਨਤੀਆਂ ਇਸ ਬਾਰੇ ਆਪਾਂ ਸਾਂਝੀਆਂ ਕਰਾਂਗੇ। ਸੋ ਪਿਆਰਿਓ, ਜਿੰਨੀ ਵੀ ਸੰਗਤ ਜੁੜੀ ਹੋਈ ਹੈ, ਸੁਣ ਰਹੀ ਹੈ, ਜਿੱਥੇ ਤੱਕ ਆਵਾਜ਼ ਜਾ ਰਹੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਵਾਗਤ ਹੈ ਜੀ। ਤੇ ਪਹਿਲਾਂ ਤੇ ਫਤਿਹ ਬੁਲਾਓ, ਹਾਜ਼ਰੀਆਂ ਲਗਵਾਓ, ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ, ਵੈਸੇ ਤਾਂ ਚਲੋ ਸਾਰੀ ਗੁਰਬਾਣੀ ਸਤਿਕਾਰਯੋਗ ਹੈ, ਪਰ ਪਾਤਸ਼ਾਹ ਨੇ ਰਾਗ ਜੈਜਾਵੰਤੀ ਵਿੱਚ ਇੱਕ ਗੱਲ ਕਹੀ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਉਹ ਕਹਿੰਦੇ ਨੇ, ਰਾਮ ਸਿਮਰ ਰਾਮ ਸਿਮਰ ਇਹ ਤੇਰਾ ਕਾਜ ਹੈ। ਕੀ ਕਰਨਾ? ਪਰਮਾਤਮਾ ਦਾ ਨਾਮ ਸਿਮਰਨਾ। ਪਰਮਾਤਮਾ ਦਾ ਨਾਮ ਸਿਮਰਿਆ ਕਰ, ਇਹ ਸਿਮਰਨ ਹੀ ਤੇਰੇ ਕੰਮਾਂ ਵਿੱਚ ਆਉਣ ਵਾਲਾ ਹੈ, ਕਿਉਂਕਿ ਤੇਰੇ ਕੰਮਾਂ ਨੂੰ ਸਵਾਰਨ ਵਾਲਾ ਹੈ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ। ਪਾਤਸ਼ਾਹ ਕਹਿੰਦੇ ਮਾਇਆ ਦਾ ਛੋਹ ਛੱਡ ਤੇ ਪਰਮਾਤਮਾ ਦੀ ਸ਼ਰਨ ਪੈ। ਮਾਇਆ ਕੀ ਹੈ? ਸੰਸਾਰ ਦਾ ਮੋਹ, ਮਾਇਆ ਦਾ ਹੰਕਾਰ, ਇਹ ਚੀਜ਼ਾਂ ਤਿਆਗ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਦੁਨੀਆ ਦੇ ਸੁੱਖਾਂ ਨੂੰ ਨਾਸ਼ਵੰਤ ਸਮਝ, ਜਗਤ ਦਾ ਇਹ ਸਾਰਾ ਪਸਾਰਾ ਹੀ ਸਾਥ ਛੱਡ ਜਾਣ ਵਾਲਾ ਹੈ। ਇਹ ਗੱਲ ਯਾਦ ਰੱਖੀ, ਇਹ ਤੋਂ ਕਦੇ ਮੁਨਕਰ ਨਾ ਹੋਵੀ, ਮੁਨਕਰ ਨਾ ਹੋਵੀ, ਇਹ ਤੋਂ ਯਾਦ ਰੱਖੀ। ਸਾਧ ਸੰਗਤ, ਇਹ ਬੇਨਤੀ ਜਿਹੜੀ ਗੌਰ ਨਾਲ ਸਮਝਿਆ ਜੇ। ਪਾਤਸ਼ਾਹ ਕਹਿੰਦੇ ਨੇ ਕਿ ਭਲਿਆ ਇਹ ਗੱਲ ਹਮੇਸ਼ਾ ਯਾਦ ਰੱਖੀ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲੇ ਡਰ ਤੋਂ ਰਹਿਤ ਹੋ ਜਾਂਦੇ ਨੇ, ਨਿਰਭੈ ਹੋ ਜਾਂਦੇ ਨੇ, ਨਿਰਭਉ ਹੋ ਜਾਂਦੇ ਨੇ। ਉਹਨਾਂ ਨੂੰ ਡਰ ਨਹੀਂ ਰਹਿੰਦਾ ਕਿਸੇ ਦਾ, ਡਰ ਤੋਂ ਰਹਿਤ ਹੋ ਜਾਂਦੇ ਨੇ। ਇੱਕ ਬੇਨਤੀ ਕਰਾਂ ਸਾਧ ਸੰਗਤ, ਅੱਜ ਰਸੋਈ ਦਾ ਬਹੁਤ ਜ਼ਿਆਦਾ ਮਸਲਾ ਹੈ, ਖਾਣਾ ਬਣਾਉਣ ਦਾ, ਪਕਾਉਣ ਦਾ, ਇਹ ਸਾਡੇ ਮਸਲੇ ਬੜੇ ਟੇਢੇ ਹੋ ਗਏ। ਗੁਰਬਾਣੀ ਦਾ ਅਸਰ ਸਾਡੇ ਤੇ ਕਿਉਂ ਨਹੀਂ ਹੁੰਦਾ, ਬਾਣੀ ਪੜ੍ਹਨ ਨੂੰ ਮਨ ਕਿਉਂ ਨਹੀਂ ਕਰਦਾ? ਕਿਉਂਕਿ ਉਹਦਾ ਇੱਕ ਮੇਨ ਕਾਰਨ ਹੈ, ਮੁੱਖ ਕਾਰਨ ਹੈ ਸਾਡਾ ਭੋਜਨ। ਹੁਣ ਤੁਸੀਂ ਕਹੋਗੇ ਵੀ ਭੋਜਨ ਤੇ ਭੋਜਨ ਹੈ ਜੀ, ਭੋਜਨ ਨਾਲ ਤੇ ਬਾਣੀ ਦਾ ਕੀ ਲਿੰਕ, ਸੇਵਾ ਸਿਮਰਨ ਦਾ ਕੀ ਲਿੰਕ? ਸਾਧ ਸੰਗਤ, ਜਿਹੜੀ ਜੜ ਹੈ ਨਾ, ਜਦੋਂ ਉਹੀ ਕਮਜ਼ੋਰ ਹੋਵੇ ਤੇ ਦਰਖਤ ਕਦੇ ਵਾਧਾ ਫੁੱਲਦਾ ਨਹੀਂ ਹੁੰਦਾ।
ਜਿਹੜੀ ਜੜ ਹੈ ਸਾਡੀ, ਉਹ ਭੋਜਨ ਹੈ। ਰਸੋਈ ਦੇ ਵਿੱਚ ਚੱਪਲਾਂ ਲੈ ਕੇ ਗੁਰਮਰਜ਼ਾਦਾ ਤੋਂ ਬਿਨਾਂ ਸਭ ਕੁਝ ਮਤਲਬ ਕਰਨਾ, ਸਾਡੀਆਂ ਭੈਣਾਂ ਬੀਬੀਆਂ ਪਹਿਲਾਂ ਕਰਦੀਆਂ ਹੁੰਦੀਆਂ ਸੀ ਸੁੱਚਮਤਾ, ਸੁੱਚ ਹੋਵੈ ਤਾਂ ਸੱਚ ਪਾਈਐ। ਜਿੱਥੇ ਸੁੱਚ ਹੈ, ਸੰਜਮ ਹੈ, ਤੇ ਉੱਥੇ ਫਿਰ ਆਪਣੇ ਆਪ ਸੁੱਚਤਾਈ ਆਉਂਦੀ ਹੈ। ਸੁੱਚ ਹੋਵੈ ਤਾਂ ਸੱਚ ਪਾਈਐ। ਜੇ ਸੁੱਚ ਹੈ ਤੇ ਅੰਦਰ ਸੱਚ ਤਾਂ ਪਾਇਆ ਜਾਏਗਾ, ਅੰਦਰ ਸੁੱਚਾ ਤਾਂ ਹੋਏਗਾ। ਬਾਹਰੋਂ ਜਿੰਨਾ ਮਰਜ਼ੀ ਤਨ ਨੂੰ ਚਮਕਾ ਲਿਓ, ਤੇ ਯਾਦ ਰੱਖਿਓ ਪਿਆਰਿਓ ਕਿ ਅੰਦਰ ਜਿੰਨਾ ਚਿਰ ਗੁਰਬਾਣੀ ਦੇ ਆਸ਼ੇ ਮੁਤਾਬਕ, ਦੱਸੇ ਮੁਤਾਬਕ ਅੰਦਰ ਗੱਲ ਨਹੀਂ ਹੈ, ਓਨਾ ਚਿਰ ਕੋਈ ਫਾਇਦਾ ਨਹੀਂ। ਸਾਧ ਸੰਗਤ, ਸਾਡੀਆਂ ਬੀਬੀਆਂ ਭੈਣਾਂ ਰਸੋਈ ਦੇ ਵਿੱਚ ਚੁਗਲੀਆਂ ਕਰਕੇ, ਮੈਨੂੰ ਮਾਫ ਕਰਿਓ, ਤੇ ਹੋਰ ਆਸੇ-ਪਾਸੇ ਦੀਆਂ ਗੱਲਾਂ ਕਰਕੇ ਭੋਜਨ ਤਿਆਰ ਕਰਦੀਆਂ। ਇਹੋ ਜਿਹਾ ਭੋਜਨ ਛਕ ਕੇ ਫਿਰ ਬੰਦੇ ਦਾ ਮਨ ਤੇ ਜਿਹੜਾ ਹੈ ਉਹੋ ਜਿਹੀ ਬਣੇਗਾ। ਪਹਿਲੀਆਂ ਸਾਡੀਆਂ ਬੀਬੀਆਂ ਹੁੰਦੇ ਚੁੱਲ੍ਹੇ ਚੌਂਕੇ ਤੇ ਉਹ ਜੋੜਾ ਲੈ ਕੇ ਨਹੀਂ ਸੀ ਜਾਂਦੀਆਂ, ਉਹਨਾਂ ਨੇ ਪੂਰੀ ਐਨ ਸਫਾਈ ਰੱਖਣੀ, ਸਵਾਹ ਦੇ ਨਾਲ ਬਰਤਨ ਮਾਂਜਣੇ, ਸਵਾਹ ਦੇ ਨਾਲ। ਅੱਜ ਵੀ ਜਿਹੜੇ ਗੱਲ ਮੰਨੀ ਜਾਂਦੀ ਹੈ ਵੀ ਸਵਾਹ ਦੇ ਨਾਲ ਮਾਂਜੇ ਹੋਏ ਬਰਤਨ ਸਭ ਤੋਂ ਸੁੱਚੇ ਮੰਨੇ ਜਾਂਦੇ ਨੇ, ਉਹ ਅਰੋਗ ਕਰਦੇ ਨੇ ਸਰੀਰ ਨੂੰ। ਅੱਜ ਜਿੰਨੇ ਹੀ ਅਸੀਂ ਆਹ ਡਿਸ਼ ਵਾਰ ਵਗੈਰਾ ਵਰਤ ਰਹੇ ਹਾਂ ਤੇ ਇਹਨਾਂ ਦੇ ਨਾਲ ਓਨੇ ਹੀ ਸਰੀਰ ਰੋਗੀ ਹੋ ਗਏ। ਤੇ ਸਾਧ ਸੰਗਤ, ਇਹੋ ਜਿਹਾ ਭੋਜਨ ਛਕ ਕੇ ਤੇ ਅਸੀਂ ਫਿਰ ਰੋਗੀ ਹੋਵਾਂਗੇ। ਗੈਸ ਚੁੱਲ੍ਹਿਆਂ ਦਾ ਬਣਿਆ ਭੋਜਨ, ਚੁੱਲ੍ਹੇ ਦਾ ਬਣਿਆ ਭੋਜਨ ਛਕ ਕੇ ਅਸੀਂ ਰੋਗ ਰਹਿੰਦੇ ਸੀ, ਅੱਜ ਰੋਗਾਂ ਵਾਲੇ ਹੋ ਗਏ। ਸਾਧ ਸੰਗਤ, ਜਿਹੜਾ ਭੋਜਨ ਨਾਮ ਬਾਣੀ ਦਾ ਜਾਪ ਕਰਕੇ, ਗੁਰੂ ਦੇ ਭੈ ਵਿੱਚ ਰਹਿ ਕੇ, ਸੇਵਾ ਕਰਕੇ, ਸਿਮਰਨ ਕਰਕੇ ਤਿਆਰ ਕੀਤਾ ਗਿਆ ਹੋਵੇ, ਛਕਣ ਵਾਲਾ ਵੀ ਵਾਹਿਗੁਰੂ ਵਾਹਿਗੁਰੂ ਜਪੇਗਾ। ਦੂਜੇ ਬੰਦੇ ਦਾ ਜਿਹੜਾ ਭੋਜਨ ਤਿਆਰ ਕੀਤਾ ਹੋਇਆ ਤੇ ਦੁਨਿਆਵੀ ਗੱਲਾਂ ਦੇ ਵਿੱਚ ਪੈ ਕੇ ਉਹ ਬੰਦਾ ਫਿਰ ਆਪ ਵੀ ਉਹੋ ਜਿਹੀ ਗੱਲਾਂ ਕਰੇਗਾ ਤੇ ਉਹਦਾ ਮਨ ਗੁਰੂ ਵਾਲਾ ਬਣਨ ਨੂੰ ਕਦੇ ਨਹੀਂ ਕਰੇਗਾ। ਇੱਕ ਮੇਨ ਮੁੱਖ ਕਾਰਨ ਇਹ ਹੈ। ਤੇ ਬੇਨਤੀ ਕਰਾਂ ਵੀ ਆਪਣੀ ਰਸੋਈ ਨੂੰ ਗੁਰੂ ਕਾ ਲੰਗਰ ਸਮਝਿਆ ਕਰੋ। ਤੇ ਯਾਦ ਰੱਖੋ, ਸਾਡੀਆਂ ਬੀਬੀਆਂ ਭੈਣਾਂ ਅਦਬ ਨਾਲ ਸਿਰ ਢੱਕ ਕੇ ਗੁਰਬਾਣੀ ਦਾ ਸਿਮਰਨ ਕਰੋ, ਪਾਠ ਕਰੋ, ਜਾਂ ਫਿਰ ਲਾ ਕੇ ਕੋਲ ਸੁਣ ਲਓ, ਤੇ ਇਹੋ ਜਿਹਾ ਭੋਜਨ ਤਿਆਰ ਕਰਿਓ, ਛਕਣ ਵਾਲਾ ਆਪਣੇ ਆਪ ਕਹੇਗਾ ਵਾਹਿਗੁਰੂ, ਅੰਦਰੋਂ ਨਿਕਲੇਗਾ ਵਾਹਿਗੁਰੂ। ਯਾਦ ਰੱਖਿਓ, ਕਰਕੇ ਵੇਖਿਓ ਕਦੇ, ਸੁੱਚ ਹੋਵੈ ਤਾਂ ਸੱਚ ਪਾਈਐ। ਇਹ ਗੱਲ ਯਾਦ ਰੱਖਿਓ ਗੁਰੂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।